AP news ਉੱਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਸਾਹੋਵਾਲ ਵਿੱਚ ਪਿੰਡ ਵਾਸੀਆਂ ਨੇ ਮੌਜੂਦਾ ਮਹਿਲਾ ਕਾਂਗਰਸੀ ਸਰਪੰਚ ਉੱਪਰ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਦੇ ਲਗਾਏ ਆਰੋਪ। ਕਿਹਾ, ਸੰਬੰਧਿਤ ਵਿਭਾਗਾਂ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਰਾਜਨੀਤਿਕ ਸ਼ਹਿ ਕਾਰਨ ਨਹੀਂ ਹੋ ਰਹੀ ਕੋਈ ਵੀ ਕਾਰਵਾਈ। ਪਿੰਡ ਵਾਸੀਆਂ ਨੇ ਕਿਹਾ ਕਿ ਅੱਜ ਜ਼ਿਲ੍ਹਾ ਪਰਿਸ਼ਦ ਦੇ ਅਧਿਕਾਰੀਆਂ ਨੇ ਮੌਕਾ ਦੇਖਣ ਆਉਣਾ ਸੀ, ਪਰ ਦੋਨਾਂ ਧਿਰਾਂ ਨੂੰ ਟਾਈਮ ਦੇ ਕੇ ਕੋਈ ਵੀ ਅਧਿਕਾਰੀ ਨਹੀਂ ਆਇਆ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਪੜਤਾਲ ਕਰ ਪੰਚਾਇਤ ਦੀ ਜ਼ਮੀਨ ਨੂੰ ਛੁਡਾਇਆ ਜਾਵੇ। ਦੇਖੋ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
6 ਮਰਲੇ ਥਾਂ ਪੰਚਾਇਤ ਦਾ ਜੀ। ਹਾਂਜੀ, 6 ਮਰਲੇ ਥਾਂ ਵਾ, ਇਹਨੇ ਕੋਈ ਪਾਰਕ ਬਣਾਈ ਹੈ। ਕਿੰਨੇ? ਸਰਪੰਚ ਸਾਹਿਬ ਨੇ ਇਹਨੇ ਪਾਰਕ ਬਣਾ ਕੇ ਬਾਕੀ ਜਿਹੜੀ ਜਗ੍ਹਾ 2 ਮਰਲੇ ਥਾਂ ਦੇ ਵਿੱਚ ਇਹਨੇ ਜਾ ਕੇ ਦੁਕਾਨਾਂ ਪਾ ਲਈਆਂ। ਹਾਂਜੀ, ਤੇ ਨਜਾਇਜ਼ ਕਬਜ਼ਾ ਕੀਤਾ ਨਾ। ਨਜਾਇਜ਼ ਕਬਜ਼ੇ ਨਾਲ ਜਿਹੜਾ ਪਿੰਡ ਭੜਕ ਪਿਆ। ਜਦੋਂ ਇਹ ਦੁਕਾਨਾਂ ਪਾਈਆਂ, ਇਹ ਸਾਹ ਥਾਂ ਮਾਰਿਆ ਸੀ ਉਹਨੇ। ਸਾਹ ਥਾਂ ਮਲ ਕੇ ਆਈ ਇਹਦੇ ਕੰਧਾਂ ਢਾਈਆਂ, ਕੰਧਾਂ ਢਾਹ ਕੇ ਇਹਦੀ 2 ਮਰਲੇ ਬਣਾ ਦੀ ਪਾਰਕ ਬਣਾਤੀ ਆ। 2 ਮਰਲੇ ਇਹਨੇ ਦੁਕਾਨਾਂ ਪਾ ਲਈਆਂ ਜੀ। ਤੇ ਨਿੱਕਾ ਜਿਹਾ ਮੰਦਰ ਸੀ ਉੱਥੇ ਅੱਗੇ, ਇਹਨੇ ਮੰਦਰ ਛੋਟਾ ਜਿਹਾ ਮੰਦਰ ਬਣਾਇਆ। ਹਾਂਜੀ, ਤੇ ਨਾਂ ਦਾ ਮੰਦਰ ਬਣਾ ਕੇ ਇਹਨੂੰ ਤੇ ਇਹਨੂੰ ਜੀ ਕੀ ਕੀਤਾ, ਇਹਨਾਂ ਆਪਣੀ ਦੁਕਾਨਾਂ ਪਾ ਲਈਆਂ। ਤੇ ਇਹਨੇ ਇਹ ਪਾਇਆ ਸੀ ਵੀ ਮੈਂ ਮੰਦਰ ਬਣਾ ਰਿਹਾ। ਹਾਂਜੀ, 2 ਮਰਲੇ ਵਿੱਚ ਮੰਦਰ ਬਣਾ ਰਿਹਾ। ਇਹਨੂੰ ਮੰਦਰ ਨਹੀਂ ਬਣਾਇਆ, ਇਹਨੇ ਦੁਕਾਨਾਂ ਇਹਨੇ ਪਈਆਂ ਦੁਕਾਨਾਂ ਪਾ ਲਈਆਂ ਜੀ। ਆਪਣੀ ਦੁਕਾਨਾਂ ਪਾ ਕੇ ਸਮਾਨ ਰੱਖਿਆ ਗਿਆ ਵਿੱਚ ਦਾ। ਦੇਖੋ ਦੁਨੀਆ ਦੁਨੀਆ ਵਿਕ ਰਹੀ ਆ ਤੇ ਨਹੀਂ ਪਰਵਾਹ ਕਰ ਰਿਹਾ ਕਿਸੇ ਦੀ ਵੀ। ਅਸੀਂ ਕੇਸ 'ਚ ਗਏ ਆ ਜੀ, ਉੱਥੇ ਜਾ ਕੇ ਅਸੀਂ ਜਾ ਕੇ ਦਰਖਾਸਤ ਦਿੱਤੀ ਆ ਜਾਂ ਕੋਰਟ ਵਿੱਚ ਜਾ ਕੇ ਕੋਰਟ ਕੇਸ ਕੀਤਾ ਅਸੀਂ। ਤੇ ਉੱਥੇ ਸਾਡਾ ਜਿਹੜਾ ਦੇਖੋ ਇਹ ਕਹਿੰਦਾ ਵੀ ਮੈਂ ਕੋਰਟ ਦੇ ਵਿੱਚ ਜੱਜ ਬਹਿ ਨਹੀਂ ਰਹੇ ਤੇ ਸਾਨੂੰ ਸਟੇ ਨਹੀਂ ਮਿਲਿਆ ਉਹਦਾ। ਇਸ ਕਰਕੇ ਨਹੀਂ ਪਰਵਾਹ ਕਰ ਰਿਹਾ ਜੀ ਉਹ।
ਜਿਹੜਾ ਇਹ ਬੰਦਿਆਂ ਨੇ ਸਾਡੇ ਤੇ ਮੰਨ ਲਓ ਇਹ ਕਹਿ ਰਿਹਾ ਝੂਠ ਵੀ ਇਹ ਜਗ੍ਹਾ ਮਿਲੀ ਆ, ਉਹ 'ਚ ਮੈਂ ਮਤਾ ਪਾ ਕੇ 19/3 ਦਾ ਮਤਾ ਪਾ ਕੇ ਉਹਦੇ ਤੇ ਕੁਰਸੀਆਂ ਲਵਾਤੀ ਨੇ ਤੇ ਮੰਨ ਲਓ ਇੰਟਰਲਾਕ ਟਾਇਲ ਲਵਾਤੀ ਜੇ। ਹਾਂਜੀ, ਤੇ ਉਹ ਆਪਣਾ ਪੂਰਾ ਉਹ 6 ਮਰਲੇ ਜਿਹੜੀ ਆ, ਪਤਾ ਨਹੀਂ 6 ਮਰਲੇ ਕਾ ਵਾਧਾ ਘਾਟਾ ਉਹ ਜਗ੍ਹਾ ਬਰੇ ਆ। ਇਹ ਸਾਡੇ ਗੜੇ ਆ, ਇਹ 1984 83 ਦੇ ਅਲਾਟ ਹੋਏ ਦੇ ਆ। ਮੇਰੇ ਫਾਦਰ ਸਾਹਿਬ ਸਵਰਨਦਾਸ ਦਾ ਪਹਿਲਾ ਨੰਬਰ ਗੜਾ ਸਾਡਾ ਆ। ਉਹਦੇ ਵਿੱਚ ਸਾਡੇ ਕੋਲ ਰਿਕਾਰਡ ਹੈਗਾ ਨਾ, ਕੋਰਟ 'ਚ ਕੇਸ ਵੀ ਕਰ ਦਿੱਤਾ। ਉਹ ਕੋਰਟ ਦੇ ਕੇਸ ਵੀ ਸਾਡੇ ਕੋਲ ਕਾਪੀਆਂ ਮੌਜੂਦ ਆ, ਠੀਕ ਹੈ ਜੀ। ਤੇ ਜੋ ਵੀ ਹੈਗੇ ਆ ਪਹਿਲੇ ਕਾਗਜ਼ 83 ਦੇ ਨਕਸ਼ਾ, ਫਿਰ ਜਮ੍ਹਾਂਬੰਦੀ ਜੋ ਵੀ ਹੈਗਾ ਸਾਡੇ ਸਾਰਾ ਕੁਝ ਸਾਡੇ ਕੋਲ ਆ। ਉਹ ਮੰਨ ਲਓ ਜਿੰਨੀ ਵੀ ਹੈਗੀ ਜੀ, ਪਤਾ ਨਹੀਂ 6 ਮਰਲੇ ਕਿ 5 ਮਰਲੇ, 8 ਮਰਲੇ, ਜਿੰਨੀ ਵੀ ਹੈਗੀ ਆ। ਇਹ ਜਿਹੜੀ ਗੜਿਆਂ ਦੀ ਜਗ੍ਹਾ ਇਹ ਅਲੱਗ ਹੈ। 19 ਗੜੇ ਪੰਜਾਬ ਸਰਕਾਰ ਦੁਆਰਾ ਅਲਾਟ ਹੋਏ ਦੇ ਆ, ਉਹ ਉਹਨਾਂ ਬੰਦਿਆਂ ਨੂੰ ਅਲਾਟ ਹੋਏ ਦੇ ਆ। ਸਭ ਤੋਂ ਪਹਿਲਾਂ ਗੜਾ ਸਾਡਾ ਆ, ਬਾਕੀ ਜਿਹੜੇ ਲੋਕਾਂ ਦੇ ਆ ਉਹ ਆਪਾਂ ਸਾਰੀ ਉਹਦੇ ਉਹਦੇ ਇੰਟਰਲਾਕ ਟਾਇਲ ਲਵਾ ਕੇ ਵਿਦ ਕੁਰਸੀਆਂ ਲਵਾਤੀਆਂ, ਠੀਕ ਹੈ ਜੀ। ਆਪਾਂ ਉਹ ਬਣਾਤਾ, ਪਾਰਕ ਬਣਾਤੀ ਲੋਕਾਂ ਦੇ ਬਹਿਣ। ਉਹ 6 ਮਰਲੇ ਦੇ ਤਕਰੀਬ ਲਗਭਗ, ਪਤਾ ਮੈਂ ਵੱਲੋਂ ਮਿੰਤੀ ਨਹੀਂ ਕੀਤੀ, ਜੋ ਵੀ ਹੈ ਤਕਰੀਬਨ ਹੈ 6 ਮਰਲੇ ਦੇ ਰੁਪਏ। ਮੈਂ ਇਹ ਦੁਕਾਨਾਂ ਮੇਰੀਆਂ ਆਪਣੇ ਦੁਕਾਨ ਬਣਾਈ, ਆਪਣੀ ਆਪਣੀ ਜਗ੍ਹਾ 'ਚ ਬਣਾਈ ਹੈ, ਕਿਸੇ ਦੀ ਜਗ੍ਹਾ 'ਚ ਕੋਈ ਪੰਚਾਇਤ ਦਾ ਕੋਈ ਇੱਥੇ ਤਲਕ ਵਾਸਤਾ ਨਹੀਂ। ਨਹੀਂ ਜੀ ਨਹੀਂ, ਪੰਚਾਇਤੀ ਜਗ੍ਹਾ ਨਹੀਂ, ਇਹ ਮੇਰੀ ਗੜਿਆਂ ਦੀ ਆ। ਮੇਰੇ ਵੇਖੋ ਕੋਰਟ ਦੇ ਹੈਗੇ ਕਾਗਜ਼ ਸਾਡੇ ਕੋਲ ਪਏ ਆ, ਵੇਖੋ ਸਾਰੇ, ਜਿਹੜਾ ਨੇ ਕੇਸ ਦਾਇਰ, ਇਹਨਾਂ ਨੇ ਕੇਸ ਦਾਇਰ ਸਾਡੇ ਤੇ ਕੀਤਾ, ਆਪਾਂ ਨਹੀਂ ਕੀਤਾ। ਮੇਰੇ ਅੱਜ ਮਿਸਿਸ ਹੈ ਸੁਲੱਖਣੀ ਦੇਵੀ ਸਰਪੰਚ, ਪਿਛਲੇ ਮੈਂ ਸਰਪੰਚ ਸੀਗਾ ਤੇ ਜਗਦੀਸ਼ ਰਾਜ ਹਾਨਾ ਮੰਨ ਲਓ ਵੀ ਮੈਂਬਰ ਪੰਚਾਇਤ ਵੀ ਖਲੋਂਦਾ ਰਿਹਾ ਤੇ ਲਾਗਤ ਬਾਜੀ ਨਾਲ ਪਹਿਲੇ ਵੀ।
ਪਾਰਟੀ ਨੂੰ ਇਲੈਕਸ਼ਨ ਲੜੀ?
ਆਪਾਂ ਕਾਂਗਰਸ ਪਾਰਟੀ ਵੱਲੋਂ ਲੜੀ ਇਲੈਕਸ਼ਨ।
ਸਰ, ਉਹ ਦੁਕਾਨਾਂ ਦੁਕਾਨਾਂ ਦਾ ਚੱਕਰ ਸੀਗਾ ਜੀ, ਮੈਨੂੰ ਲੈਟਰ ਕੱਢੀ ਸੀ ਤੇ ਮੈਂ ਆਇਆ।
ਕਿੰਨੋਂ ਲੈਟਰ ਕੱਢੀ ਗਈ?
ਸੈਕਟਰੀ ਜਿਹੜਾ ਤੇ ਉੱਥੇ ਮੌਕੇ ਤੇ ਪ੍ਰਾਇਮਰੀ ਸਕੂਲ ਜਾਓ, ਪ੍ਰਤਾਪ ਬਹਾਦਰ ਆਖਦੇ ਸੈਕਟਰੀ ਦਾ, ਉਹ ਫਿਰ ਉਹਦਾ ਕੋਈ ਕੰਮ ਪੈ ਗਿਆ ਜੀ ਉੱਥੇ ਦੂਜੇ ਦਫ਼ਤਰ, ਨਹੀਂ ਆ ਸਕੇ। ਅਗਲੇ ਨੈਕਸਟ ਜਿਹੜੀ ਤਰੀਕ ਉਹ ਦੇਣਗੇ। ਹੁਣ ਸਰ ਮੌਕੇ ਤੇ ਆ ਕੇ ਜਿਹੜੀ ਇਨਕੁਆਇਰੀ ਹੋਏਗੀ, ਉਹੀ ਆ ਕੇ ਦੱਸਣਗੇ।